ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Dharmik Geet ਸਿੱਖਾਂਗੇ ਜੀ, ਭਾਈ ਮਨਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਪਾਸੋਂ ਗਾਇਨ ਕੀਤਾ ਹੋਇਆ। ਗੀਤ ਦੇ ਬੋਲ ਹਨ: ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ, ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਤੇ ਜਦੋਂ ਵੀਰਾਂ ਦੇ ਸਕੇਲ ਤੇ ਇਸ ਗੀਤ ਨੂੰ ਆਪਾਂ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਤੇ ਗਾਇਨ ਕਰਦੇ ਹਾਂ। ਤੇ ਜਦੋਂ ਪਹਿਲੇ ਕਾਲੇ ਤੇ ਗਾਇਨ ਕਰਦੇ ਹਾਂ, ਕਿਹੜੇ ਕਿਹੜੇ ਸੁਰ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਆਪਾਂ ਸਿੱਖਦੇ ਹਾਂ ਕੱਲੀ ਕੱਲੀ ਪੰਕਤੀ ਨੂੰ ਗਾਇਨ ਕਰਕੇ ਇੱਕ ਇੱਕ ਸੁਰ ਦੇ ਉੱਤੇ। ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ, ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ, ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ, ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ, ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ, ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ, ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ, ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ, ਮਾਂ ਗੁਜਰੀ ਅਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਸ ਪੰਕਤੀ ਨੂੰ ਜੇ ਆਪਾਂ ਹਾਈ ਪਿਚ ਦੇ ਨਾਲ ਗਾਣਾ ਚਾਹੀਏ ਤਾਂ ਕੇਵਲ ਦੂਜੇ ਕਾਲੇ ਤੱਕ, ਜੋ ਕਿ ਆਪਣਾ ਸ਼ੁੱਧ ਰੇ ਹੈ, ਇੱਥੇ ਤੱਕ ਹੀ ਗਾਇਨ ਕੀਤਾ ਜਾ ਸਕਦਾ ਹੈ। ਜਿਵੇਂ ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਇਸ ਤੋਂ ਬਾਅਦ ਅੰਤਰਾ। ਜਿਸ ਦੇ ਅੰਦਰ ਸੱਚ ਨਾ ਹੁੰਦਾ, ਅਣਖ ਧਰਮ ਨਹੀਂ ਟਿਕਦੇ। ਜੋ ਨਾ ਵਿਕਿਆ ਸਤਿਗੁਰ ਅੱਗੇ, ਥਾਂ ਥਾਂ ਰਹਿੰਦੇ ਵਿਕਦੇ। ਜਿਸ ਦੇ ਅੰਦਰ ਸੱਚ ਨਾ ਹੁੰਦਾ, ਅਣਖ ਧਰਮ ਨਹੀਂ ਟਿਕਦੇ। ਜੋ ਨਾ ਵਿਕਿਆ ਸਤਿਗੁਰ ਅੱਗੇ, ਥਾਂ ਥਾਂ ਰਹਿੰਦੇ ਵਿਕਦੇ। ਜਿਸ ਦੇ ਅੰਦਰ ਸੱਚ ਨਾ ਹੁੰਦਾ, ਅਣਖ ਧਰਮ ਨਹੀਂ ਟਿਕਦੇ। ਜੋ ਨਾ ਵਿਕਿਆ ਸਤਿਗੁਰ ਅੱਗੇ, ਥਾਂ ਥਾਂ ਰਹਿੰਦੇ ਵਿਕਦੇ। ਨਾ ਝੁਕਣਾ ਨਾ ਵਿਕਣਾ ਕੱਲ ਨੂੰ, ਨਾ ਝੁਕਣਾ ਨਾ ਵਿਕਣਾ ਕੱਲ ਨੂੰ। ਨਾ ਝੁਕਣਾ ਨਾ ਵਿਕਣਾ ਕੱਲ ਨੂੰ, ਨਾ ਝੁਕਣਾ ਨਾ ਵਿਕਣਾ ਕੱਲ ਨੂੰ। ਸੂਬਾ ਲੱਖ ਬਲ ਖਾਵੇ, ਸੂਬਾ ਲੱਖ ਬਲ ਖਾਵੇ।
ਨਾ ਚੁੱਕਣਾ ਨਾ ਵਿਕਣਾ ਕੱਲ ਨੂੰ, ਨਾ ਚੁੱਕਣਾ ਨਾ ਵੇਖਣਾ ਕੱਲ ਨੂੰ, ਸੋਭਾ ਲੱਖ ਬਲ ਖਾਵੇ। ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਮੈਨੂੰ ਉਮੀਦ ਹੈ ਕਿ ਅਗਲੇ ਅੰਤਰੇ ਜੋ ਕਿ ਸੇਮ ਇਸੇ ਤਰੀਕੇ ਨਾਲ ਹਨ, ਆਪ ਜੀ ਆਸਾਨੀ ਦੇ ਨਾਲ ਸਿੱਖ ਸਕਦੇ ਹੋ, ਗਾਇਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।